ਦੋ ਦਿਨ ਬਾਅਦ ਹੈ ਘਰ 'ਚ ਧੀ ਦਾ ਵਿਆਹ, ਪਰ ਖਾਣ ਨੂੰ ਇੱਕ ਦਾਣਾ ਵੀ ਨਹੀਂ, ਕਿੱਥੋਂ ਕਰੀਏ ਧੀ ਦਾ ਵਿਆਹ? ਰੋਂਦੀ ਕੁਰਲਾਉਂਦੀ ਮਾਂ ਨੇ ਮਦਦ ਦੀਆਂ ਲਾਈਆਂ ਗੁਹਾਰਾਂ। ਤੁਸੀਂ ਵੀ ਦੇਖੋ ਬੇਹੱਦ ਭਾਵੁਕ ਕਰਦੀ ਵੀਡੀਓ ਤੇ ਕਰੋ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕੋਈ ਦਾਨੀ ਸੱਜਣ ਆ ਕੇ ਇਸ ਗਰੀਬ ਪਰਿਵਾਰ ਦੀ ਬਾਂਹ ਫੜ ਸਕੇ, ਤਾਂ ਜੋ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਇਹ ਬੇਹੱਦ ਭਾਵੁਕਤਾ ਵਾਲੀ ਵੀਡੀਓ AMRITSAR ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਹੱਥਾਂ ਦੇ ਵਿੱਚ ਰੰਗ ਬਰੰਗੀਆਂ ਚੂੜੀਆਂ ਪਾ ਕੇ, ਅੱਖਾਂ 'ਚ ਹੰਝੂ ਲੈ ਇਹ ਕੁੜੀ ਨੇ ਆਪਣੇ ਵਿਆਹ ਦੇ ਲਈ ਲੋਕਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਦਸ ਸਾਲ ਪਹਿਲਾਂ ਪਿਤਾ ਦੀ ਮੌਤ ਹੋ ਗਈ ਅਤੇ ਕਹਿ ਰਹੀ ਹੈ, ਜੇਕਰ ਮੇਰਾ ਪਿਤਾ ਹੁੰਦਾ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਸੀ। ਤੇ ਚਾਰ ਮਹੀਨੇ ਪਹਿਲਾਂ ਇਕਲੌਤਾ ਭਰਾ ਵੀ ਅਪਾਹਜ ਹੋ ਗਿਆ, ਹੁਣ ਘਰ ਦੇ ਵਿਆਹ ਕਿੱਥੋਂ ਕਰਨ? ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ।
ਹਾਂਜੀ, ਕੀ ਨਾਮ?
ਸੰਦੀਪ।
ਕਿਹੜੇ ਇਲਾਕੇ?
ਸੁਲਤਾਨਵਿੰਡ ਪਿੰਡ।
ਕਦੋਂ ਵਿਆਹ ਦਾ?
ਇਹ ਪੰਜ ਮਾਰਚ ਨੂੰ।
ਹੂੰ।
ਹਾਂਜੀ।
ਤਾਂ ਕੀ ਹੁਣ ਤਿਆਰੀ ਹੈਗੀ?
ਤੇ ਹੁਣ ਸਾਡੀ ਕੋਈ ਤਿਆਰੀ ਨਹੀਂ ਹੈ ਜੀ, ਇਹ ਤੇ ਫਿਰ ਮੇਰੇ ਭਰਾ ਦੇ ਸੱਟ ਲੱਗੀ ਸੀ ਤੇ ਬਹੁਤ ਜ਼ਿਆਦਾ ਪੈਸਾ ਲੱਗ ਗਿਆ, ਚੁੱਕ ਚੁਕਾ ਕੇ ਆਪਾਂ ਲਾ ਦਿੱਤਾ ਹੋਇਆ।
ਹੂੰ।
ਤੇ ਹੁਣ ਜੋ
ਪਿਤਾ ਤੁਹਾਡੇ ਤੁਹਾਡੇ ਪਿਤਾ ਤੁਹਾਡੇ ਪਿਤਾ
ਮੇਰੇ ਪੀ ਇਹ ਮੇਰਾ ਡੈਡੀ ਨਹੀਂ ਹੈਗਾ।
ਪਿਤਾ ਜੀ ਤੁਹਾਡੇ?
ਜੇ ਮੇਰਾ ਡੈਡੀ ਹੁੰਦਾ ਸਿਰ ਤੇ, ਫਿਰ ਮੈਨੂੰ ਸਾਨੂੰ ਕੋਈ ਟੈਨਸ਼ਨ ਨਹੀਂ ਪੈਸੇ ਧੇਲੇ ਦੀ।
ਕਿੰਨੇ ਪਰਿਵਾਰ ਦੇ ਵਿੱਚ ਮੈਂਬਰ?
ਅਸੀਂ ਤਿੰਨ ਭੈਣਾਂ ਤੇ ਚਾਰ ਭਰਾ, ਇੱਕ ਭਰਾ ਇਕੱਲਾ ਇਕੱਲਾ ਸਾਡਾ।
ਅੱਛਾ, ਭਰਾ ਨੂੰ ਕੀ ਹੋਇਆ?
ਇਹ ਭਰਾ ਸਾਡੇ ਨੂੰ, ਮੇਰੇ ਭਰਾ ਦਾ ਇੰਸੀਡੈਂਟ ਹੋ ਗਿਆ ਸੀ ਉਦੋਂ।
ਕੀ ਹੋਇਆ ਸੀ ਉਹਦੇ?
ਤੇ ਸੱਟ ਲੱਗ ਗਈ ਸੀ ਬਹੁਤ ਜ਼ਿਆਦਾ ਤੇ ਆਪਰੇਸ਼ਨ ਹੋਏ ਦੋ, ਚਾਰ ਮਹੀਨੇ ਹੋ ਗਏ ਆਪਰੇਸ਼ਨ।
ਕਿੰਨੇ ਮਹੀਨੇ ਹੋਏ? ਕਿੰਨੇ ਮਹੀਨੇ ਹੋਏ?
ਕਿੰਨੇ ਕੁ ਪੈਸੇ ਲਾ?
ਬੜਾ ਪੈਸਾ ਲੱਗ ਗਿਆ, ਚੁੱਕ ਚੁਕਾ ਕੇ ਢਾਈ ਲੱਖ ਰੁਪਇਆ ਲੱਗ ਗਿਆ।
ਅੱਛਾ, ਸੋਚਿਆ ਬਹੁਤ ਕੁਛ ਕੁਛ ਹੁੰਦਾ ਵਾ ਬਚਪਨ ਦੇ ਵਿੱਚ, ਮੈਂ ਇਸ ਤਰ੍ਹਾਂ ਵਿਆਹ ਕਰਾਂਗਾ।
ਮੈਂ ਬਹੁਤ ਜ਼ਿਆਦਾ ਹੀ ਸੋਚਿਆ ਸੀ ਵੀ ਮੇਰੇ ਭਰਾ ਨੂੰ ਨਾ ਸੱਟ ਲੱਗਦੀ ਤੇ ਮੈਂ ਧੂਮ ਧਾਮ ਨਾਲ ਮੇਰੇ ਭਰਾ ਨੇ ਵਿਆਹ ਕਰਨਾ ਸੀ, ਤੇ ਪਰ ਹੁਣ ਸਾਡੇ ਕੋਲ 'ਚ ਕੋਈ ਪੈਸਾ ਵੀ ਨਹੀਂ ਹੈਗਾ।
ਹੂੰ।
ਹੁਣ ਕਿੰਨੀਆਂ ਤਿਆਰੀਆਂ ਹੋਈਆਂ?
ਹਾਲੇ ਕੋਈ ਨਹੀਂ ਤਿਆਰੀ ਹੋਈ ਹੈ ਸਾਡੀ, ਬਸ ਦੋ ਸੂਟ ਦੀ ਹੋਈ ਹਲੇ ਤਿਆਰੀ।
ਅੱਛਾ, ਜੇ ਸਭ ਕੁਝ ਸਹੀ ਹੁੰਦਾ ਤੇ ਫਿਰ ਅਸੀਂ ਕੀ ਸੋਚਿਆ ਸੀ, ਕਿਸ ਤਰ੍ਹਾਂ ਆਪਾਂ ਬਰਾਤ ਦਾ ਸਵਾਗਤ ਕਰਾਂਗੇ?
ਹਾਂਜੀ। ਬਹੁਤ ਵਧੀਆ ਕਰਨਾ ਸੀ ਬਰਾਤ ਦਾ ਵੀ, ਹੁਣ ਹਲੇ ਹਾਲਾਤ ਮਾੜੇ ਹੋ ਗਏ।
ਹੂੰ। ਅੱਛਾ, ਕਿੰਨੇ ਕੁ ਬੰਦੇ ਆਉਣਗੇ ਬਰਾਤ ਵਿੱਚ? ਲੱਗਦਾ ਤੁਹਾਨੂੰ ਪੰਜਾਹ ਸੱਠ, ਕਿੰਨੇ ਕੁ ਬੰਦੇ ਆਉਣਗੇ?
ਸੱਠ ਕੀ ਆ ਹੀ ਜਾਣਗੇ। ਹਾਂਜੀ।
ਕੁੱਲ ਸੌ ਬੰਦੇ ਦਾ ਖਰਚਾ ਕਰਨ ਵਾਸਤੇ ਤੁਹਾਡੇ ਕੋਲ ਨਹੀਂ ਹੈਗਾ।
ਹਾਂਜੀ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਨਾਲੇ ਉਹ ਕੋਈ ਅਰੇਂਜਮੈਂਟ ਨਹੀਂ ਹਲੇ ਹੋਣ ਦਿਆ ਸਾਡੇ ਬਰਾਤ ਦਾ ਵੀ ਕਿਤੇ।
ਵਿਆਹ ਵਾਲੇ ਘਰ ਤੇ ਬੜੇ ਹਲਵਾਈ ਦਾ ਹੀ ਲਾਏ ਜਾਂਦੇ ਨੇ, ਬੜੇ ਸਾਜੋ ਸਮਾਨ ਲਿਆਂਦਾ ਜਾਂਦਾ, ਪਰ ਇੱਥੇ ਤਿਆਰੀਆਂ ਨਹੀਂ ਨਜ਼ਰ ਆ
ਹਾਂਜੀ। ਹਲੇ ਇੱਥੇ ਕੋਈ ਨਹੀਂ ਤਿਆਰੀ ਆ ਨਜ਼ਰ ਆਉਂਦੀ ਮੈਨੂੰ, ਤੇ ਲੋਕਾਂ ਨੂੰ ਛੇਤੀ ਛੇ ਕਹਿ ਦਿੰਦੇ ਵੀ
ਅੱਛਾ, ਰਿਸ਼ਤੇਦਾਰ ਕਿਸੇ ਤੁਹਾਡੇ, ਉਹ ਤੁਹਾਡੀ ਮਦਦ ਨਹੀਂ ਕਰਦੇ?
ਸਾਡੇ ਰਿਸ਼ਤੇਦਾਰ ਕੋਈ ਨਹੀਂ ਮਦਦ ਕਰਨ ਦਾ।
ਰਹੀਆਂ। ਤੇ ਭੇਜੇ ਉਹਨਾਂ ਨੂੰ ਵਿਆਹ ਬਾਰੇ ਦੱਸਿਆ?
ਵਿਆਹ ਦਾ ਤੇ ਪਤਾ ਵੀ ਹੈਗਾ ਕੁੜੀ ਦਾ ਵਿਆਹ। ਹਾਂਜੀ।
ਮਦਦ ਵਾਸਤੇ ਬਾਂਹ ਨਹੀਂ ਫੜੀ ਕਿਸੇ?
ਕਿਸੇ ਨੇ ਨਹੀਂ ਮਦਦ ਵਾਸਤੇ ਸਾਡੀ ਬਾਂਹ ਫੜੀ।
ਕੀ ਅਪੀਲ ਲਾਉਣੀ ਚਾਹੁੰਦੇ ਹੋ?
ਅਪੀਲ।
ਮੇਰਾ ਨਾਂ ਹਰਜੀਤ ਸਿੰਘ ਭਾਜੀ, ਸੁਲਤਾਨਵਿੰਡ ਪਿੰਡ, ਮਲਕੋਈ ਪੱਤੀ।
ਕਿੱਥੋਂ ਰਹਿੰਦੇ? ਭੈਣ ਦਾ ਵਿਆਹ ਕਦੋਂ ਦਾ, ਕੀ ਨਾਮ ਹੈ?
ਸੰਦੀਪ ਕੌਰ।
ਵਿਆਹ ਕਦੋਂ?
ਵਿਆਹ 'ਚ ਤੇ ਪੰਜ ਦੇ ਬਰਾਤ ਆ ਤੇ ਚਾਰ ਦੇ ਸ਼ਗਨ ਆ।
ਹੂੰ।
ਹਾਂਜੀ, ਪਰਚ ਹਾਂਜੀ, ਪੰਜ ਮਾਰਚ ਨੂੰ।
ਪੰਜ ਮਾਰਚ। ਤੇ ਤਿਆਰੀਆਂ ਨਹੀਂ ਹੋਈਆਂ ਕਿਉਂ?
ਚਾਰ ਹੀ ਇੱਦਾਂ ਹੀ ਆ ਕਿ ਕਿਸੇ ਵਾਰ ਜ- ਜਿਹੜੇ ਪਹਿਲਾਂ ਹਾਂ ਕਰਦੇ ਪੈਸਿਆਂ ਵੱਲੋਂ ਤੇ ਉਹ ਹੁਣ ਨਾ ਕਰੀ ਜਾਂਦੇ ਆ। ਪਹਿਲਾਂ ਜਾਣੀ ਸਾਨੂੰ ਆਸ ਵੀ ਚੱਲ ਇੰਨੇ ਦੇ ਨੇ, ਇੰਨੇ ਦੇ ਦੇਣੇ ਆ, ਹੁਣ ਸਾਰੇ ਕੋਈ ਫੋਨ ਨਹੀਂ ਚੁੱਕਦਾ।
ਹਾਲਾਤ ਕਿਉਂ ਇਸ ਤਰ੍ਹਾਂ ਦੇ ਬਣੇ ਪਰਿਵਾਰ?
ਮੇਰਾ ਐਕਸੀਡੈਂਟ ਹੋ ਗਿਆ ਭਾਜੀ, ਮੇਰਾ ਬੈਟਰੀ ਪਲਟ ਗਈ ਤੇ ਉਹ ਵੀ ਤੋਂ ਪੈਸੇ ਪੂਸੇ ਲਵਾ ਦੋ ਢਾਈ ਲੱਖ ਰੁਪਇਆ ਲੱਗ ਗਿਆ ਮੇਰੇ ਤੇ।
ਪੁੱਤਰ। ਹੂੰ।
ਸਾਡੇ ਦੋ ਆਪਰੇਸ਼ਨ ਹੋਏ ਮੇਰੇ, ਇੱਕ ਪੱਟ 'ਚ ਉਹਨੇ ਮਾਸ ਕੱਢ ਕੇ ਇੱਥੇ ਲਾਇਆ। ਹਾਂਜੀ, ਉਹ ਨਾ ਇਹ ਤੁਰਿਆ ਨਹੀਂ ਜਾਂਦਾ, ਉਹ ਨਾ ਪੌੜੀਆਂ ਤੁਰਦਾ ਮੇਰੇ।
ਹੁਣ ਤੁਰਿਆ ਨਹੀਂ ਜਾਂਦਾ? ਪਿਤਾ ਜੀ ਤੁਹਾਡੇ?
ਉਹ ਡੈਡੀ ਨਹੀਂ ਹੈਗਾ ਮੇਰਾ, ਡੈਡੀ ਦੀ ਡੈਥ ਹੋ ਗਈ। ਘਰ ਦੇ ਜਿਹੜੇ ਜਾ- ਘਰ ਦੇ ਕਾਗਜ਼ ਵੀ ਗਹਿਣੇ ਪਾਏ ਆਪਾਂ ਜਗ੍ਹਾ ਦੇ।
ਹੂੰ। ਭੈਣ ਦਾ ਵਿਆਹ ਕਿੰਨੀਆਂ ਕੁ, ਅਹ, ਮਨ ਦੇ ਵਿੱਚ ਰੀਝਾਂ ਸੀ ਵਿਆਹ ਦੀ?
ਵਾਹਵਾ ਰੀਝਾਂ ਸੀ ਯਾਨੀ ਕਿ ਹੁਣ ਇਹ ਵੀ ਚੱਲ ਜੇ ਮੈਂ ਸਹੀ ਹੁੰਦਾ ਫਿਰ ਤਾਂ ਆਪਣੀ ਭੈਣ ਦਾ ਵਿਆਹ ਕਰ, ਕੋਈ ਲੋੜ ਹੀ ਨਹੀਂ ਪੈਣੀ ਇੱਦਾਂ ਕਰਕੇ।
ਹੂੰ। ਹੂੰ। ਤੇ ਹੁਣ ਫਿਰ
ਹੁਣ ਇਹ ਰੱਬ ਆਸਰੇ ਹੀ ਆ ਕਿ ਕਰਨਗੇ ਸਰ ਭੈਣ ਭਰਾਵਾਂ ਦੀ ਮਦਦ।
ਜੇ ਤੁਸੀਂ ਸਹੀ ਹੁੰਦੇ ਤਾਂ?
ਫੇਰ ਤੁਹਾਨੂੰ ਕਹਿ ਰਿਹਾ ਸੰਤ ਜੀ ਕੋਈ ਲੋੜ ਨਹੀਂ ਪੈਣੀ ਇੱਦਾਂ ਵੀਰ ਜੀ ਕਹਿਣ ਦੀ ਆਪਾਂ। ਬਾਕੀ ਇਹ ਗੱਲ ਵੀ ਸਾਨੂੰ ਨਹੀਂ ਕੋਈ ਲੋੜ ਲੋੜ ਜਾਣੀ ਕਿ ਕਹਿ ਦਿੰਦੇ ਵੀਡੀਓ ਕਾਲ ਹੀ ਬਣਾਉਣੀ ਸਾਡੀ, ਆਪਾਂ ਨੂੰ ਕੋਈ ਸ਼ਰਮ ਸ਼ਮਾ ਨਹੀਂ ਗੀ।
ਹੂੰ ਹੂੰ। ਹੂੰ।
ਕੋਈ ਕੋਈ ਭੈਣ ਭਰਾ ਕੋਈ ਬਾਂਹ ਫੜਨ ਨਹੀਂ ਡਿਆ, ਅਗਲੇ ਤਮਾਸ਼ਾ ਵੇਂਹਦੇ ਸਾਰੇ ਜਣੇ, ਚੱਲ ਬਦਨਾਮੀ ਹੋਵੇ ਇਹਨਾਂ ਦੀ।
ਹੂੰ।
ਸਾਡੇ ਬਾਬਾ ਚਾਚੇ ਤਾਏ ਬਾਬਾ ਮੇਰੇ ਉੱਦਾਂ ਵੀ ਜਾਣੀ ਕਿ ਕੋਈ ਬਾਂਹ ਨਹੀਂ ਫੜਨ ਡਿਆ।
ਤੁਹਾਨੂੰ ਵੀਡੀਓ ਬਣਾਉਣੀ ਪੈ ਰਹੀ ਹੈ, ਕੋਈ ਇਤਰਾਜ਼ ਤਾਂ ਨਹੀਂ ਤੁਹਾਨੂੰ?
ਨਹੀਂ ਨਹੀਂ, ਕੋਈ ਇਤਰਾਜ਼ ਨਹੀਂ ਭਾਜੀ, ਆਪਣੀ ਮਰਜ਼ੀ ਨਾਲ ਬਣਾਉਂਦੇ।
ਵੀਡੀਓ ਮਰਜ਼ੀ ਨਾਲ ਬਣਾ ਰਹੇ? ਦੱਸੋ ਕੀ ਵੀਡੀਓ
ਹਾਂਜੀ, ਵੀਡੀਓ ਆਪਣੀ ਮਰਜ਼ੀ ਨਾਲ ਆਪਾਂ ਬਣਾਉਂਦੇ ਆ।
ਹੂੰ। ਕੀ ਅਪੀਲ ਲਾਉਣੀ ਚਾਹੁੰਦੇ ਹੋ?
ਹੂੰ ਕੋਲੇ ਵੀ ਜਿਹੜਾ ਜਿਹੜੇ ਕੋਈ ਦਾਨੀ ਸੱਜਣ ਆ ਵੱਧ ਮਦਦ ਕਰਨ ਸਾਡੀ ਭੈਣ ਭਰਾ ਵੀ ਇਹੋ ਹੀ ਆ ਵੀ ਜਾਣੀ ਕਿ ਡੋਲੀ ਉੱਠ ਜੇ ਆਪਣੀ ਮੇਰੀ ਭੈਣ ਦੀ ਘਰੋਂ ਬਾਹਰ, ਵੀ ਬਦਨਾਮੀ ਨਾ ਹੋਵੇ, ਜਾਣੀ ਕਿ ਵੀ ਜਾਣੀ ਕਿ ਜਿਹੜਾ ਰਿਸ਼ਤੇਦਾਰ ਕੋਈ ਵਾਰ ਕੋਈ ਕਹਿਣਾ ਆਹ ਨਹੀਂ ਮਿਲਿਆ ਉਹਨੂੰ, ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਤੇ ਬ- ਬਦਨਾਮੀ ਨਾ ਹੋਵੇ ਬਸ ਸਾਡੀ ਰੋਟੀ।
ਅਪੀਲ ਕੀ ਲਾਉਣੀ ਚਾਹੁੰਦੇ? ਹੂੰ। ਅੱਛਾ, ਮਤਲਬ ਬਰਾਤ ਬਰਾਤ ਵਧੀਆ ਨਿਪਟੀ।
ਬ- ਹਾਂਜੀ ਬਰਾਤ, ਹਾਂ ਹਾਂਜੀ ਵੀ ਵਧੀਆ ਨਿਬੜ ਜੇ।
ਹੂੰ।
ਹਾਂਜੀ, ਨਾ ਹੋਰ ਨਹੀਂ ਕੋਈ ਚੀਜ਼ ਆਪਾਂ ਨੂੰ ਲੋੜ ਗਈ ਭਾਜੀ ਬਸ।
ਹੋਰ ਤਾਂ ਨਹੀਂ ਕੋਈ ਚੀਜ਼ ਦੀ?
ਹਾਂਜੀ।
ਹਾਂਜੀ, ਨਾਮ ਦੱਸੋ ਆਪਣਾ।
ਨਾ ਮੇਰਾ ਨਾਂ ਜਗੀਰ ਕੌਰ।
ਬੇਟੀ ਦਾ ਨਾਮ?
ਇਹਦੇ ਨਾਲ ਗਿਆ ਆ ਸੁਖਦੀਪ।
ਵਿਆਹ ਕਦੋਂ?
ਵਿਆਹ ਹੈਗਾ ਆ ਪੰਜ ਤਰੀਕ ਦਾ।
ਹੂੰ। ਤਿਆਰੀਆਂ ਨਹੀਂ ਨਜ਼ਰ ਆ ਰਹੀਆਂ?
ਤਿਆਰੀਆਂ ਨਹੀਂ ਹੋਣ।
ਕਿਉਂ?
ਤਿਆਰੀਆਂ ਪੈਸਾ ਧੇਲਾ ਹੋਵੇ ਤੇ ਫੇਰ ਹੀ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ?
ਮੈਂਬਰ ਅਸੀਂ ਚਾਰ ਆ।
ਕੌਣ ਕੌਣ?
ਹੂੰ।
ਕਿੰਨੇ ਮੈਂਬਰ?
ਇੱਕ ਹੈਗਾ ਮੇਰਾ, ਦੋ- ਤਿੰਨ ਤਿੰਨ ਮੇਰੀਆਂ ਗੁੱਡੀਆਂ, ਇੱਕ ਮੇਰਾ ਪੁੱਤ।
ਅਹ ਇਹਨਾਂ ਦੇ ਪਿਤਾ ਜੀ?
ਪਿਤਾ ਜੀ ਇਹਦੇ ਦਰਦ ਹੋ ਗਈ ਆ।
ਅੱਛਾ ਮਾਤਾ ਜੀ, ਸੋਚਿਆ ਕੀ ਸੀ? ਧੂਮ ਧਾਮ ਨਾਲ ਵਿਆਹ ਕਰਨ ਦੀ ਸੋਚੀ ਸੀ?
ਮੈਂ ਮੈਂ ਸੋਚਿਆ ਸੀ ਵੀ ਚੱਲ ਇਹਨੂੰ ਮੇਰੇ ਬੱਚੇ ਨੂੰ ਸੱਟਾਂ ਨਾ ਲੱਗਦੀਆਂ ਤੇ ਮੈਂ ਆਪਣਾ ਟੌਰ ਨਾਲ ਧੀ ਨੂੰ ਵਿਆਹੁਣੀ।
ਹੂੰ। ਹੂੰ।
ਤੇ ਹੁਣ ਮੈਨੂੰ ਇੰਨੀ ਟੈਨਸ਼ਨ ਪਈ ਵੀ ਮੈਂ ਹੁਣ ਵਿਆਹਾਂ ਕਿੱਦਾਂ, ਜਿਹੜਾ ਕਮਾਈ ਵਾਲਾ ਬੰਦਾ ਉਹ ਤੇ ਵਿਚਾਰਾ ਉਂਝ ਬੱਜਾ ਰੇਤ ਹੋ ਗਿਆ, ਨਾ ਇਹਦੇ ਕੋਲ ਤੁਰਿਆ ਜਾਵੇ ਨਾ ਫਿਰਿਆ ਜਾਵੇ।
ਹੂੰ।
ਤੇ ਹੁਣ ਵੀ ਕਦੇ ਮੋਟਰਸਾਈਕਲ ਦੇ ਤਰਲੇ ਲੈਂਦੇ ਤੇ ਮੈਂ ਤੇ ਪੁੱਛ ਗਿੱਛ ਕਰਨੀ, ਮੇਰੇ ਪੁੱਤ ਨੂੰ ਲੈ ਜਾਓ, ਦਵਾਈ ਬੂਟੀ ਲਿਆ ਦਿਓ।
ਹੁਣ ਬਰਾਤ ਸਿਰ ਤੇ ਆ, ਹੁਣ ਕੀ ਕਰੋਗੇ?
ਹੁਣ ਕਰੋ ਭੈਣ ਭਰਾਵਾਂ ਦੇ ਗਾੜੀ ਅਰਜ਼ ਕਰਦੀ ਹਾਂ ਵੀ ਮਦਦ ਕਰਨ।
ਹੂੰ।
ਰਿਸ਼ਤੇਦਾਰਾਂ ਨੇ ਬਾਂਹ ਨਹੀਂ ਫੜੀ?
ਨਾ, ਉਹਨਾਂ ਨੇ ਫੜੀ, ਮੁੜ ਕੇ ਵੜੇ ਨਹੀਂ ਵੀ ਪੁੱਛਿਆ ਨਹੀਂ ਉਹਨਾਂ ਨੇ ਵੀ ਜਾਂ ਭੈਣ ਤੂੰ ਕਿੱਦਾਂ ਕਰਨੀ, ਕਿੱਦਾਂ ਨਹੀਂ ਕਰਨੀ।
ਹੂੰ।
ਹੂੰ।
ਮਾਤਾ ਜੀ, ਦੋ ਦਿਨ ਦੇ ਵਿੱਚ ਹੁਣ ਤਿਆਰੀਆਂ ਕਿਵੇਂ ਹੋ ਸਕਦੀਆਂ?
ਤਿਆਰੀਆਂ ਹੁਣ ਭੈਣ ਭਰਾਵਾਂ ਦੇ ਸਿਰ ਤੇ ਹੀ ਆ।
ਰੱਬ ਲੇਖੇ, ਰੱਬ ਲੇਖੇ।
ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੇ ਜੇ ਇਹਨਾਂ ਦੇ ਪਿਤਾ ਜੀ ਹੁੰਦੇ ਤਾਂ ਅੱਜ ਵਿਆਹ ਧੂਮਧਾਮ ਨਾਲ ਹੁੰਦਾ।
ਆਖੇ ਭੈਣ। ਹਾਂਜੀ, ਕਰਨਾ ਹੀ ਧੂਮ ਧਾਮ ਨਾਲ ਤੇ ਹੁਣ ਉਹ ਸਿਰ ਤੇ ਨਹੀਂ ਹੈਗਾ, ਹੁਣ ਸਾਰਾ ਬੋਝ ਆਪਣੇ ਸਿਰ ਤੇ ਆ।
ਹੂੰ। ਹੂੰ। ਕੀ ਅਪੀਲ ਲਾਉਣੀ?
ਕਜਾ ਬੰਦੇ ਨੇ ਭੱਜ ਨੱਠ ਕਰ ਲੈਣੀ ਤੇ ਕਜਾ ਹੁਣ ਤਰਨਿਆਂ ਤੇ ਅਸੀਂ ਆਏ ਆ ਵੀ ਕਦੋਂ ਅਸੀਂ ਕਿੱਦਾਂ ਕਰਾਂਗੇ, ਕਿੱਦਾਂ ਨਾ ਕਰਾਂਗੇ।
ਹੂੰ। ਕੀ ਅਪੀਲ ਲਾਉਣੀ ਚਾਹੁੰਦੇ? ਕੀ ਅਪੀਲ ਲਾਉਣੀ ਚਾਹੁੰਦੇ? ਬੇਨਤੀ ਕੀ ਕਰਦੇ?
ਬੇਨਤੀ ਇਹ ਕਰਦੀ ਵੀ ਭੈਣ ਭਰਾ ਮਦਦ ਕਰਨ, ਮੇਰੀ ਧੀ ਵਿਆਹੀ ਜਾਵੇ, ਆਪਣੇ ਘਰ ਜਾਵੇ।